ਠੀਕ ਹੈ, ਕੀ ਬਣਿਆ ਤੁਹਾਡੇ ਮੈਚ ਦਾ ਰਾਤ ਵਾਲੀਬਾਲ ਵਾਲੇ? ਉਹ ਲੈ ਕੇ ਇਹਨਾਂ ਨੇ ਕੀ ਆਉਣਾ ਸੀਗਾ, ਜਿੱਤੇ ਆਉਂਦੇ ਆ ਉਹ ਆਪਦੇ ਜਮਾ ਪੂੰਜੀ 'ਚ ਜਮਾ ਕਰ ਦਿੰਦੇ ਆ। ਠੀਕ ਹੈ, ਅਗਲੀ ਵਾਰ ਹੁਣ ਮੈਂ ਨਹਿਰ 'ਚ ਪਾਣੀ ਦੇਖ ਕੇ ਆਉਣਾ ਚੰਗਾ। ਤੇ ਪਾਣੀ ਕਿੱਥੋਂ ਲੱਗਦਾ? ਪਾਣੀ ਲੱਗਦਾ ਭਾਖੜਾ ਨਹਿਰ ਤੋਂ। ਤੇ ਹੁਣ ਵੀ ਪੌੜੀਆਂ ਗਿਣਨ ਨਹੀਂ ਆਇਆ ਸੀ ਮੈਂ। ਇੱਕ ਦੋ ਤਿੰਨ ਚਾਰ ਪੰਜ ਛੇ
ਗਾਨੀ ਗੋਲੀ ਜਾਜੂ ਮਿੱਤਰਾਂ ਤੋਂ ਨਾ ਪਾਈ ਦਾਣੇ ਚ ਗਾਨੀ ਗੋਲੀ ਮਿੱਤਰਾਂ ਤੋਂ। ਯਾ ਤਾਂ ਕਿੰਨਾ ਭਾੜਾ ਨਾ ਖੰਬੇ ਖੜੇ ਹੀ ਰਹਿੰਦੇ ਆ।
ਹੈ ਖੜੇ ਰਹਿੰਦੇ ਆ।
ਹਾਂ, ਬੇਜ
ਤੇ ਇਹਨਾਂ ਨੂੰ ਕਹਿੰਦੇ ਬਹਿ ਜਾਓ, ਇੱਚ ਇੱਚ ਐਂ ਕਰਦੇ ਇੱਚ।
ਇਸ਼
ਪਹਿਲਾਂ ਜਦੋਂ ਬੋਤੇ ਨੂੰ ਬਿਠਾਉਣਾ ਹੁੰਦਾ ਨਾ, ਊਠ ਨੂੰ ਬਿਠਾਉਣਾ ਹੁੰਦਾ, ਉਹਨੂੰ ਕਹਿੰਦੇ ਹੁੰਦੇ ਇੱਚ ਇੱਚ, ਉਹ ਫਿਰ ਇਹ ਬਹਿ ਜਾਂਦਾ ਹੁੰਦਾ ਸੀਗਾ।
ਚਾਚਾ ਰੋਡਵੇਜ
ਹੈਂ, ਪਿੱਛੇ ਹੋ ਕੇ ਖੜੋ, ਪਿੱਛੇ ਹੋ ਕੇ ਖੜੋ, ਇੰਨੇ ਕੋਲੇ ਨਹੀਂ ਖੜਨਾ ਸੜਕ ਦੇ। ਹਾਂ, ਰੋਡਵੇਜ ਆ ਗਈ ਬਠਿੰਡੇ ਤੋਂ ਸਿੱਧੀ ਸਰਦੂਲਗੜ੍ਹ ਨੂੰ ਜਾਂਦੀ ਹੋਈ ਰੋਡਵੇਜ। ਤੇ ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ। ਪਿੰਡ surtia ਤੋਂ ਜਾਣਾ ਸੀ ਆ, ਉਹ ਖੜ ਗਈ ਉੱਥੇ ਚੜ੍ਹਨੇ, ਗੱਲੂ ਚਾਚਾ ਚੜ ਗਿਆ।
ਮੈਂ ਜਾਣਾ ਸੀ। ਲੋ ਤਾਂ ਜਾਂਦਾ ਸਕੂਲ।
ਸਕੂਲ ਨਹੀਂ ਜਾਂਦਾ ਉਹ ਤਾਂ ਆਪਦੇ ਕੰਮ ਜਾਂਦਾ ਹੁੰਦਾ।
ਉਹ ਸੰਦੂ ਲਗਾਈ
ਤੇ ਜੀ ਆਇਆਂ ਨੂੰ ਆਖਦੇ ਆ ਬਈ ਅੱਜ ਦੇ ਨਵੇਂ ਬਲੌਗ 'ਚ ਤਾਜ ਵੱਲੋਂ ਸਾਰਿਆਂ ਨੂੰ
ਉਧਰ ਧੁੱਪ ਨਿਕਲਿਆ ਹੀ।
ਸਤਿ ਸ੍ਰੀ ਅਕਾਲ। ਧੁੱਪ ਆ ਗਈ? ਹਾਂ, ਧੁੱਪ ਹੈਗੀ ਆ ਪੁੱਤਰੋ, ਬੱਦਲਾਂ ਓਹਲੇ ਆ ਸੂਰਜ ਹੈ।
ਉੱਥੇ ਉੱਥੇ ਉਧਰ ਗਿਆ ਇਧਰ।
ਹਾਂ, ਆ ਗਈ। ਚਾਰ ਫੱਗਣ, ਪੰਦਰਾਂ ਫਰਵਰੀ ਬਾਰਾਂ ਵੀਹ ਸੌ ਪੱਚੀ। ਠੀਕ ਹੈ, ਠੀਕ ਹੈ। ਤੇ ਆਹ ਚੱਲਦਾ ਹੋਇਆ ਅਲਾਰਮ ਲੇਟੀ ਦੀ ਮੰਗ ਕਰਦਾ ਇਹ ਕਿ ਭਾਈ ਸਾਨੂੰ ਦਲੀਆ ਖਵਾਓ। ਤੇ ਇਧਰ ਮਾਤਾ ਜੀ ਨੇ ਵੀ ਪਾ ਲਈਆਂ ਪਾਥੀਆਂ ਹਾਰੇ 'ਚ।
ਧਰਦੇ ਬੱਕਲੀਆਂ ਸੰਨੀ ਲਾਉਣ ਦਾ ਵੇਲਾ ਤਾਂ ਹੁਣ ਹੋ ਜਾਊਗਾ।
ਵੇਲੇ ਨੇ ਕਿਹੜਾ ਰੁਕਣਾ ਮਾਤਾ, ਵੇਲਾ ਤਾਂ ਚੱਲਦਾ ਹੀ ਰਹਿਣਾ ਗਾ।
ਹੋਰ ਮੈਂ ਕਿਹਾ ਧਾਰੀ ਦੇ ਗਏ ਤੇਰਾ ਹੁਣ।
ਚੈੱਕ ਕਣਕ ਪਾ ਕੇ ਉਹ ਵਾਲਾ ਪਤੀਲਾ ਉੱਤੇ ਰੱਖ ਦਿਆਂਗੇ। ਤੇ ਸੰਨੀ ਵੇਲੇ ਨੂੰ ਆਪਦਾ ਵੇਲਾ, ਸੰਨੀ ਕਸ ਨੂੰ ਕਹਿੰਦੇ ਨੇ? ਸੰਨੀ ਆਪਾਂ ਕਹਿੰਦੇ ਹੁੰਦੇ ਆ ਉਸ ਨੂੰ ਜਿਹੜੀ ਆ ਤੂੜੀ ਰਲਾਉਣੇ ਹੁੰਦੇ ਆ, ਖਾਲਾ।
ਕੱਲ ਤਾਂ ਕਹਿੰਦੇ ਨੇ ਕੱਖ ਕੱਖ ਰਲਾਉਣੇ ਨੇ।
ਹਾਂ, ਕੱਖ ਰਲਾਉਣੇ ਕਈ ਵਾਰੀ ਕਹਿੰਦੇ ਆ, ਸੰਨੀ ਰਲਾਉਣੀ ਕਹਿੰਦੇ ਆ, ਹੋਰ ਕੀ ਕਹਿੰਦੇ ਹੁੰਦੇ ਆਪਾਂ?
ਲੈ ਆਏ ਕੱਖ ਕਹਿੰਦੇ ਨੇ, ਲੈ ਆਏ ਕੱਖ ਕਹਿੰਦੇ ਨੇ।
ਮੈਂ ਭੁੱਲ ਗਿਆ ਮੈਂ। ਹਾਂ, ਉਹ ਕੱਖ ਕਹਿੰਦੇ ਆ। ਅ ਕੀ ਕਹਿਣਾ ਹੁੰਦਾ ਹੋਰ ਮੈਂ? ਨੀਰਾ, ਨੀਰਾ ਰਲਾਉਣੇ।
ਨੀਰਾ ਨੀਰਾ ਪਾਈਏ, ਨੀਰਾ ਵੀ ਕਹਿੰਦੇ ਨੇ।
ਹਾਂ, ਤੇ ਖੈਰ ਮਨਪ੍ਰੀਤ ਹੋਰੇ ਰਾਤ ਲੇਟ ਆਏ, ਅੱਜ ਪ੍ਰੋਗਰਾਮ ਵੀ ਆਪਣਾ ਲੇਟ ਸ਼ੁਰੂ ਹੋਊਗਾ ਕੰਮ ਕਰ। ਅੱਠ ਵੱਜ ਕੇ ਦਸ ਮਿੰਟਾਂ ਦਾ ਸਮਾਂ ਹੋ ਚੁੱਕਿਆ ਹੈਗਾ।
ਅੱਜ ਕੀ ਕਮਾਉਣਾ
ਰਾਤ ਇੱਕ ਵੱਜ ਗਿਆ ਹੰਮੀ ਤੋਂ ਆਇਆ, ਬਾਰਾਂ ਪਚਵੰਜਾ ਤੇ ਪਿਆ ਇਹ।
ਬਹੁਤ ਵੇਲੇ ਆ ਫਿਰ ਤਾਂ।
ਉਦੋਂ ਮੈਂ ਟਾਈਮ ਦੇਖਿਆ ਜੀ, ਪਾਸਾ ਆਇਆ ਮਾਰਿਆ ਮੈਂ ਵੀ।
ਅੱਜ ਪਾਣੀ ਦੀ ਕਰਕੇ ਇੰਤਜ਼ਾਮ ਫਸਲੇ ਕੰਨੀ ਤੜਕੇ ਰੀਹ ਚੜ ਗਈ ਤੇ ਪਿਓ ਤਾਂ ਬੱਤੀਆਂ ਬੱਤੀ।
ਪਾਣੀ ਲਾ ਦਿਆਂਗੇ, ਹਾਂ ਉੱਧਰ ਲਾ ਦਿਆਂਗੇ। ਫਤਿਹ ਬੁਲਾਓ ਫਿਰ, ਕੋਈ ਨਾ, ਆਪਾਂ ਤਾਂ ਬਾਹਲੀ ਗੱਲ ਕਰਨ ਲੱਗੇ ਤਾਂ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਲਾ ਬਾਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ ਕਿਸੇ ਨਾ ਕਿਸੇ ਰਕਮ ਦਾ, ਤੇ ਜੇ ਫੇਸਬੁੱਕ ਤੇ ਦੇਖਦੇ ਫੋਲੋ ਕਰ ਲਿਓ। ਧੁਰ ਤੋਂ ਲੈ ਕੇ ਧੁਰ ਤੇ ਬਲੌਗ ਜ਼ਰੂਰ ਦੇਖਣਾ, ਹੱਥ ਬੰਨ ਕੇ ਬੇਨਤੀ ਹੈ ਮੇਰੀ, ਆਦਤ ਵਿਚਾਰ ਨਾ ਛੱਡਿਓ। ਧੰਨਵਾਦ ਪੁੱਤ ਤੁਹਾਡੇ ਬੇਟੀਆਂ ਦੇ ਬੇਟਿਆਂ ਦੇ।
ਸਤਿ ਸ੍ਰੀ ਅਕਾਲ, ਧੰਨਵਾਦ ਜੀ, ਧੰਨਵਾਦ।
ਧੂੰਆਂ ਵੀ ਚੱਲ ਪਿਆ। ਲਿਆਉਣੀ ਆ ਕਣਕ।
ਹੁਣ ਮੈਂ ਰੋਟੀ ਖਾ ਲਾਂ ਬਸ ਸਿੱਧੀ ਨਾ, ਭੁੱਖ ਲੱਗੀ ਪਈ ਆ ਮੈਨੂੰ।
ਬਸ ਮੈਂ ਆਟਾ ਗੁੰਨਦੀ ਆ, ਜੇ ਭਾਈ ਚਾਹ ਪੀਣੀ ਤਾਂ ਪੀ ਸਕਦੇ।
ਦੇਖੀ ਤੇ ਲੇਟੀ ਬਣੀ ਝਾਕ ਇਹਨਾਂ ਦੀ, ਹੁਣ ਆਹ ਧਰਦਾ ਪਹਿਲਾਂ ਨੂੰ। ਹੋਰ ਹਾਂ ਲਿਆਉਨੇ ਆ। ਵਾਹਿਗੁਰੂ ਜੀ। ਤਕੜਾ ਭਾਈ ਛੱਤੂ।
ਵਧੀਆ ਵਧੀਆ ਬਾਈ। ਆ ਵੇਵਤਾ ਖੜੀ ਹੋ ਗਈ ਕਿਸੇ ਨੂੰ।
ਮਗਰ ਮਸ਼ੀਨ ਵੀ ਬਾਬੇ ਨਾਲ ਹੀ ਹੈ।
ਆਹ ਕੋਈ ਲਾਉਂਦਾ
ਆ ਵੇਵਤਾ ਖੜੀ ਹੋ ਗਈ।
ਕੋਈ ਇਹਦਾ ਸੌਖੀ ਹੁੰਦਾ ਇਹ ਬੋਰ ਲਾਉਣ ਦਾ ਬੜਾ ਸੌਖਾ ਦੂਜੇ ਨਾਲੋਂ। ਹੋਰ ਲਾਡੀ ਲੋਟ ਹੈ?
ਵਧੀਆ ਜੀ।
ਠੀਕ ਹੈ। ਕੀ ਬਣਿਆ ਤੁਹਾਡੇ ਮੈਚ ਦਾ ਰਾਤ ਵਾਲੀਬਾਲ ਵਾਲਿਓ?
ਮੈਂ ਤਾਂ ਤੀਜਾ ਰਾਉਂਡ ਹਾਰ ਗਏ।
ਤੀਜਾ ਨੂੰ ਚੱਲ ਬਹੁਤ ਆ, ਦੋ ਜਿੱਤ ਕੇ ਬਾਬਾ ਹੌਸਲਾ ਹੋ ਜਾਂਦਾ ਕਿ ਨਹੀਂ ਜੱਗਾ ਸਿੰਘ? ਤਕੜੀ ਸਿਹਤ?
ਇਹ ਤਾਂ ਚੱਲੀ ਜਾਂਦਾ ਜਿੱਤ ਹਾਰ ਤਾਂ।
ਹਾਂ ਇਹ ਤਾਂ ਬਣੀ ਹੋਈ ਆ।
ਇਹਨਾਂ ਨੇ ਐਵੇਂ ਨਾ ਮੈਂ ਤਾਂ ਦੇਖਿਆ ਨਹੀਂ, ਮੈਂ ਤਾਂ ਕੰਮ ਕੁਛ ਲਈ ਆਉਂਦੇ ਨਾ ਨਾ।
ਲੈ ਕੇ ਇਹਨਾਂ ਨੇ ਕੀ ਆਉਣਾ ਸੀਗਾ, ਜਿੱਤੇ ਆਉਂਦੇ ਆ ਉਹ ਆਪਦੇ ਜਮਾ ਪੂੰਜੀ 'ਚ ਜਮਾ ਕਰ ਦਿੰਦੇ ਆ, ਠੀਕ ਹੈ। ਅਗਲੀ ਵਾਰੀ ਗੱਡੀ ਕਰਾ ਕੇ ਲੈ ਜਾਂਦੇ ਆ, ਬਸ ਆਹ ਕੁਛ ਚੱਲੀ ਜਾਂਦਾ ਇਹਨਾਂ ਦਾ।
ਬਸ ਆਹੀ ਕੁਝ
ਇਹ ਜੇ ਕੀ ਹੁੰਦਾ, ਇੱਕ ਵਾਰੀ ਪੈਸੇ ਜਿੱਤ ਲਏ ਜੇ, ਉਹ ਪੈਸੇ ਅਗਲਾ ਵਾਰ ਲੰਮਾ ਟੂਰ ਲੱਗ ਜਾਂਦਾ ਥੋੜਾ ਜਿਹਾ,
ਹਾਂ ਹਾਂ ਵੀ ਕਿਤੇ ਲੰਮੀ ਦੂਰ ਬਾਟ ਕਿਤੇ ਵੀ ਹੋਵੇ ਮੈਚ, ਫਿਰ ਇਹ ਛੱਡਦੇ ਨਹੀਂ, ਉੱਥੇ ਜਾਂਦੇ ਹੀ ਜਾਂਦੇ ਹੈਗੇ।
ਗੱਡੀ ਲੈ ਕੇ ਜਾਂਦੇ ਆ।
ਹਾਂ ਫਿਰ ਇਹ ਗੱਡੀ ਲੈ ਕੇ ਜਾਂਦੇ ਆ, ਥੋੜੇ ਸ਼ਾਹੂਕਾਰ ਹੋ ਜਾਂਦੇ ਆ ਫਿਰ। ਹਾਂ ਤੇ ਉਹ ਖੜਾ ਸਾਡੇ ਵਾਲਾ ਵੀ ਡਿੱਕੀ ਜਾਂਦਾ ਵੀ ਆ ਜਾ ਭਾਈ ਇੱਟਾਂ ਤੇ ਲਾਈਏ ਡਿਊਟੀ ਹੈ।
ਫਿਰ ਦੁਬਾਰਾ ਫੇਰ ਉੱਥੇ, ਫਿਰ ਦੁਬਾਰਾ ਫੇਰ ਉੱਥੇ, ਫਿਰ ਦੁਬਾਰਾ ਫੇਰ ਉੱਥੇ।
ਹਾਂ ਫਿਰ ਸਾਵੇਂ ਥਾਂ ਹੋ ਜਾਂਦੇ ਆ ਉਦੋਂ ਉਹਨੇ ਫੇਰ ਇਹਨਾਂ ਦੂਜੀ ਤੀਜੀ ਵਾਰੀ ਫੇਰ ਹੱਥ ਪੈ ਜਾਂਦਾ ਇਹਨਾਂ ਦਾ ਹੈਂ। ਤੇ ਫਿਰ ਆਏਂ ਇਹਨਾਂ ਦਾ ਕੰਮ ਰੁੜਿਆ ਜਾਂਦਾ ਇਹ, ਜੇ ਹੱਥ ਨਾ ਪਵੇ ਇਹਨਾਂ ਦਾ ਫਿਰ ਇਹ ਕਿਤੇ ਦੇ ਆਪਦੇ ਘਰੇ ਟਾਈਮ ਨਾਲ ਪੈ ਜਿਆ ਕਰਦੇ ਰਜਾਈ 'ਚ ਵੜ ਕੇ।
ਕੰਮ ਚੱਲਣ ਚੱਲ ਉੱਥੇ ਦਾ ਉੱਥੇ ਹੀ ਹੈ।
ਹਾਂ ਵੀ ਚੱਲ ਆਏ ਆ ਥੋੜਾ ਜਿਹਾ ਇੱਜ਼ਤ ਜੀ ਰਹਿ ਜਾਂਦੀ ਇਹਨਾਂ ਦੀ, ਤਾਂ ਬਸ ਇਹਨਾਂ ਨੂੰ ਦੁਬਾਰੇ ਫੇਰ ਤੁਰ ਜਾਂਦੇ ਵੀ ਹੁਣ ਵੀ ਆਵਾਂਗੇ ਜਿੱਤ ਕੇ ਆਪਾਂ।
ਠੀਕ ਹੈ, ਖਾਸ ਖਬਰ ਆ ਵਧੀਆ ਚੱਲ, ਇਹਨਾਂ ਨਾਲ ਸਿਹਤ ਫਿੱਟ ਰਹਿੰਦੀ ਆ, ਬੰਦਾ ਨਸ਼ੇ ਪੱਤੇ ਤੋਂ ਬਚਿਆ ਰਹਿੰਦਾ ਗਾ, ਵੱਡੀ ਗੱਲ ਇਹ ਵੀ ਹੈਗੀ।
ਚਲੋ ਵਿਹਲੇ ਹੀ ਖੇਡੀ ਜਾਂਦੇ ਆ, ਬਸ ਕੁਛ ਨਹੀਂ।
ਇਹ ਮੈਂ ਕਰ ਸਾਰੇ ਪਏ ਹੁਣ ਨਾਮ ਉਹ।
ਨਹੀਂ, ਨਾਮ ਉਹ ਤਾਂ ਲਿਆਉਂਦੇ ਆ, ਦਿੰਦੇ ਆ ਸ਼ੀਲਡਾਂ ਹੀ ਇਹਨਾਂ ਨੂੰ। ਉਹ ਫਿਰ ਇਹ ਇਹਨਾਂ ਨੇ ਬਾਰੀਆਂ ਵੰਡ ਰੱਖੀਆਂ ਵੀ ਅੱਜ ਪਹਿਲੇ ਬੰਦੇ ਦੀ ਆ, ਵੀ ਜਦੋਂ ਉਦੋਂ ਬਾਅਦ ਅਗਲੀ ਵਾਰੀ ਭਾਈ ਜਦੋਂ ਕੋਈ ਸ਼ੀਲਡ ਮਿਲੂਗੀ ਉਹ ਦੂਜੇ ਦੀ ਆ, ਫਿਰ ਤੀਜੇ ਦੀ ਆ। ਕਾਂਸਾਂ ਤੇ ਵੀ ਪਈਆਂ ਨੇ, ਐਂ ਤਾਂ ਰੱਖ ਲੈਂਦੇ ਅਗਲੇ ਆ ਕੇ। ਠੀਕ ਹੈ ਨੌਜਵਾਨ, ਹੁਣ ਕਿੱਥੇ ਆ ਅਗਲੀ
ਬਸ ਚੱਲੀ ਜਾਂਦੇ ਰੋਜ਼ ਹੀ ਹੁੰਦਾ ਕਿਤੇ ਨਾ ਕਿਤੇ।
ਲੀਗ ਹੈ?
ਬੰਦੇ ਨਹੀਂ ਪੂਰੇ ਹੁੰਦੇ ਪਿੰਡ 'ਚ, ਇੱਕ ਦੋ ਤੋਂ ਕੰਮ ਹੋ ਜਾਂਦਾ।
ਇਹਨਾਂ ਦਾ ਹੱਥ ਨੇ ਜੀ ਐਂ ਪਤਾ ਲੱਗਦਾ ਲਾਡੀ ਵੀ ਚੱਲ ਵੀ ਨਹਾ ਲਓ ਬਾਈ, ਢਾਈ ਵੱਜ ਗਏ ਤੇ ਜਾਣਾ ਆਪਾਂ ਚਾਰ ਵਜੇ ਨੂੰ ਉੱਥੇ ਹਾਜ਼ਰ ਹੋਈਏ। ਉਹ ਕਾਲਿਆ ਢਾਈ ਵਜੇ ਉਹ ਆਖੇ ਤੂੰ ਛੱਤੂ ਨਾਲ ਚੜ੍ਹ ਜਾਈਂ ਤੇ ਮੈਂ ਕੁਲਦੀਪ ਨਾਲ ਚੜ੍ਹ ਦਾਂਗਾ ਤੇ ਤਿੰਨ ਵਜੇ ਨੂੰ ਰਵਾਨਾ ਹੋਣਾਗਾ। ਮੈਂ ਕਿਹਾ ਤੁਸੀਂ ਨਹਾਓ ਤੇ ਮੈਂ ਨੀਰਾ ਚਾਰਾ ਪਾ ਕੇ ਆਪੇ ਚੱਕ ਦੂੰਗਾ ਇੱਟਾਂ।
ਇੱਥੇ ਮੱਤੜ ਸੀ ਗੱਲ ਤਾਂ।
ਹਾਂ, ਮੱਤਣੀ ਐਸੀ ਗੱਲ ਆ। ਇਹ ਤਾਂ ਬਾਵਾ ਲੇਟ ਤੁਸੀਂ ਬਾਰਾਂ ਪਚਵੰਜਾ ਤੇ ਪਿਆ ਕਿ ਇਹ ਰਾਤ ਨੂੰ ਇੱਕ ਵੱਜ ਗਿਆ ਸੀ।
ਹਾਂ, ਬਾਰਾਂ ਵੱਜ ਗਏ ਹੋਣਗੇ ਮੈਨੂੰ ਲੱਗਦਾ ਯਾਰ।
ਹਾਂ, ਮੌਸਮ ਕਿਵੇਂ ਲੱਡੀ?
ਮੌਸਮ ਦਾ ਠੀਕ ਹੈ।
ਮੌਸਮ ਵਿਭਾਗ ਵੱਲੋਂ ਕੋਈ ਜਾਣਕਾਰੀ?
ਮੈਂ ਸਹੀ ਹੈ।
ਕਣਕ ਨੂੰ ਪਾਣੀ ਲਾ ਦਈਏ ਫਿਰ?
ਕਣਕ ਪਾਣੀ ਲਾ।
ਇੱਧਰ ਰਹਿੰਦਾ ਕੁਸਲੇ ਬੰਨੀ ਯਾਰ, ਬੱਦਲਵਾਈ ਹੈ ਚੱਲੀ ਵੀਹ ਤਰੀਕ ਤੱਕ, ਪੰਜ ਦਿਨ ਇਹ ਤੋਂ ਬਾਅਦ ਖਤਰਾ ਜਿਹਾ ਹੋ ਜਾਂਦਾ ਯਾਰ।
ਬੱਦਲਵਾਈ ਜੀ ਹੋ ਰਹੀ ਹੈ ਲੜੀ ਯਾਰ। ਕੋਈ ਵੀਹ ਤਰੀਕ ਤਾਈਂ ਮੀਂਹ ਦੱਸਦੇ ਹਾਲ ਤਾਂ ਬਹੁਤ ਹੁਣ ਪੰਦਰਾਂ ਹੋ ਗਈ। ਹੁਣ ਤਾਂ ਪਾਣੀ ਦੂਜੇ ਦੂਜੇ ਦਿਨ ਹੀ ਪੀ ਜਾਂਦੀ ਹੈ ਪਾਣੀ ਹੁਣ ਤਾਂ।
ਯਾਰ ਕਣਕ ਐ ਹੁੰਦਾ ਵੀ ਡਿੱਗੂਗੀ, ਵੱਧ ਗਿਆ ਨਾ।
ਹਾਂ,
ਕਣਕ ਦੂਜੇ ਦਿਨ ਹੀ ਪਾਣੀ ਪੀ ਜਾਂਦੀ ਹੈ।
ਉਹ ਡਿੱਗਦੀਆਂ ਨਹੀਂ ਹੁਣ।
ਸਤਿ ਸ੍ਰੀ ਅਕਾਲ। ਕਵਾਲ
ਕਣਕ ਦੇ ਵਜਨ ਹੀ ਐਵੇਂ ਡਿੱਗੂ ਕਿਤੋਂ।
ਨਾ ਹੁਣ ਤਾਂ ਬਸ ਵਜਣੀ, ਇਹ ਤੋਂ ਬਾਅਦ ਬੱਲੀਆਂ ਤੇ ਆ ਕੇ ਕੰਮ ਵਜਣੀ ਵਜਣਾ ਆ ਜਾਊਗਾ।
ਪੈਸਾ ਹੀ ਪੈਸਾ।
ਪੈਸਾ ਹੀ ਪੈਸਾ, ਵਾਧੂ ਪੈਸਾ, ਸੋਨਾ ਹੀ ਸੋਨਾ ਖੜਾ ਖੇਤਾਂ 'ਚ, ਟ੍ਰੇਨਾਂ ਭਰ ਦਿਆਂਗੇ। ਹੈਂ,
ਸਿਉਣਾ ਮੈਂ ਕੋਈ ਲਾਹ ਨਾ ਲਿਆਵੇ।
ਇਹ ਨਹੀਂ ਹੁੰਦਾ, ਬਸ ਰੱਬ ਨਾ ਲਾਵੇ, ਬਾਕੀ ਤਾਂ ਖੈਰ ਸੁੱਖ ਰਹਿ ਜਾਂਦੀ ਹੈ। ਚੰਗਾ ਭਾਈ।
ਠੀਕ ਹੈ ਭਾਈ।
ਹਾਈਥੇ ਸਵਾ ਦਸ ਵਜੇ ਦਾ ਹੋ ਗਿਆ ਤੇ ਅੱਜ ਹਜੇ ਮੈਂ ਪ੍ਰਸ਼ਾਦਾਂ ਲਵੇ ਨਹੀਂ ਹੋਇਆ ਤੇ ਕਾਲਾ
ਕੰਮ ਕਰਨਾ ਹੈਗਾ ਅੱਜ ਕਿਹੜਾ ਮੈਂ ਕੰਮ ਕਰਨਾ
ਕਿਉਂ ਲਾਉਣਿਆ ਡਿਊਟੀ। ਉਹ ਪੱਟ ਅੱਜ ਵਿਚਾਰਾ ਕਮਰਾ ਪੱਟਦੇ ਆ ਗੱਲਾਂ, ਜਦੋਂ ਪੱਟਿਆ ਗਿਆ ਬਸ ਉਹਦੀ ਹਟ ਜਾਂਗੇ, ਪੱਕੀ ਗੱਲ ਆ।
ਪੱਕੀ ਗੱਲ ਆ। ਇਹ ਤਾਂ ਮੈਂ ਘੰਟੇ ਪੱਟ ਦੂੰਗਾ।
ਇਹ ਹੁਣ ਮੰਮੀ ਕੱਲ ਕੱਲ ਇਹਨੂੰ ਥੋ ਜਾ ਆ ਗਿਆ ਤੇ ਇਹਨੇ ਮਿੰਟਾਂ 'ਚ ਹੀ ਦੇੜਤਾ ਕਮਰਾ ਆ। ਮਨਪ੍ਰੀਤ ਦਮ ਲੈਣ ਲੱਗ ਗਿਆ ਤੇ ਉਦੋਂ ਬਾਅਦ ਇਹ ਕਹਿੰਦੇ ਖੇਡਣ ਜਾਣਾ।
ਬਿਸਤਰਾ ਚੱਕਾ।
ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਮੈਂ ਚੱਕ ਦੂੰਗਾ ਪੀਟਾਂ। ਤੇ ਮੈਂ ਰੋਟੀ ਖਾਇਆ ਹੋਈ ਪ੍ਰਸ਼ਾਦਾ ਹੀ ਛਕਦਾ ਸੀ ਤਾਂ ਮੈਂ ਤਾਂ ਉੱਥੇ ਬੋਬੀ ਨੇ ਟਾਈਮ ਲਵਾਤਾ
ਅਜੇ ਪੱਕੀਆਂ ਨਹੀਂ ਤੁਹਾਡੇ ਵੀ।
ਮੈਂ gym ਤੋਂ ਛੁੱਟੀ ਕਰਾ ਕੇ ਰਾਤ
ਹੈ
ਅੱਜ ਤਾਂ ਬਾਹਲਾ
ਭਾਗ ਜਾਂਦੇ ਵਧੀਆ ਫਿਰ।
gym ਤੋਂ। ਅੱਛਾ, ਉਹ ਮਨਦੀਪ ਕਹਿੰਦਾ ਚੱਲਦੇ ਨਹੀਂ, ਮੈਂ ਕਿਹਾ ਮੈਂ ਆਪਾਂ ਵੀ ਨਹੀਂ ਚੱਲਦੇ। ਤੇ ਅੱਜ ਦਸ ਫਿਰ ਸਾਢੇ ਚਾਰ ਵਜੇ ਉੱਠ ਕੇ ਮੱਝਾਂ ਉਰੇ ਪਰੇ ਕਰਕੇ ਤੇ ਦੁਬਾਰੇ ਵੜ ਗਏ ਕੰਬਲ 'ਚ। ਤੇ ਫਿਰ ਉਹਨੇ ਸਹਿਜ ਨੇ ਬੋਲ ਮਾਰਿਆ ਅੱਠ ਵਜੇ ਕਿ ਆਜੋ ਚਾਚਾ, ਉਹ ਬੈਨ ਚੜਾ ਕੇ ਆਓ,
ਬੈਣ ਨਹੀਂ, ਬੈਣ ਤੇ ਚੜਾ ਕੇ ਆਓ,
ਬੈਨ ਚੜਾ ਕੇ ਆਓ। ਚੱਲ ਹਾਂ ਹਾਂ ਲਾ ਲਾ।
ਬੈਣ ਚੜਾ ਕੇ, ਬੈਣ ਤੇ
ਤੇ ਸ਼੍ਰੀ ਮਾਨ ਮਹੰਤ ਬਾਬਾ ਚੰਦ ਸਿੰਘ ਜੀ ਸਪੋਰਟਸ ਕਲੱਬ surtia, ਅੱਜ ਇੱਥੇ ਮੇਰਾ ਅੰਗੂਠਾ ਰੱਖਿਆ ਹੋਇਆ ਆਹ ਕੱਟ ਦਿਓ ਬਿੰਦੀ, surtia ਸੂਰਤੀਆਂ ਨਹੀਂ ਇਹ ਬਈ ਥੋੜ੍ਹੀ ਜਿਹੀ ਗਲਤੀ ਚੱਲ ਹੋ ਜਾਂਦੀ ਹੈ ਲਿਖਾ ਪੜ੍ਹੀ ਵੇਲੇ।
ਗਲਤ ਪਾਇਆ ਹੋਇਆ ਕੀ ਮਨ ਬਣਾਇਆ ਹੋਇਆ।
surtia, ਸਰਸਾ ਜ਼ਿਲ੍ਹਾ ਸਾਡਾ ਤੇ ਬਾਰਡਰ ਤੇ ਪਿੰਡ ਆ। ਬਠਿੰਡਾ ਖਤਮ ਹੁੰਦਾ, ਮਾਨਸਾ ਖਤਮ ਹੁੰਦਾ ਤੇ ਇੱਥੇ ਕੇਂਦਰ ਬਿੰਦੂ ਬਣਦਾ। ਤਿੰਨ ਜ਼ਿਲ੍ਹੇ ਮਿਲਦੇ ਆ, ਦੋ ਸਟੇਟਾਂ ਮਿਲਦੀਆਂ, ਹਰਿਆਣਾ, ਪੰਜਾਬ। ਮਾਨਸਾ, ਸਰਸਾ, ਬਠਿੰਡਾ ਤਿੰਨੇ ਇੱਥੇ ਇਕੱਠੇ ਨੇ ਆਪਣੇ ਖੇਤਾਂ ਕੋਲੇ ਹਦੂਦ ਬਣਿਆ ਹੋਇਆ। ਉਹ ਕਦੇ ਦਿਖਾ ਕੇ ਲਿਆਵਾਂਗੇ, ਪਹਿਲਾਂ ਕਈ ਵਾਰੀ ਕਹਿ ਤਾਂ ਮੈਂ ਉਹ ਜੇ, ਹਾਂ ਬਹੁਤ ਚਿਰ ਹੋ ਗਿਆ ਉਦੋਂ ਦਿਖਾਇਆ ਸੀ ਕਾਲਿਆ, ਦੁਬਾਰੇ ਦਿਖਾ ਲਿਆਵਾਂਗੇ।
ਪਹਿਲਾਂ ਦਿਖਾਇਆ ਸੀ।
ਖੈਰ ਪ੍ਰਸ਼ਾਦਾ ਪਾਣੀ ਛਕਦੇ ਆਂ ਤੇ ਫਿਰ ਆਪਣੀ ਗੱਡੀ ਹੱਕਦੇ ਆਂ। ਇੱਥੇ ਉਹਦਾ ਖੇਤ ਗੇੜਾ ਮਾਰਨ ਗਏ ਆ ਪਾਪਾ ਤੇ, ਉਹ ਖੇਤ ਗੇੜਾ ਮਾਰਨ ਗਏ ਨੇ। ਉਹ ਚੱਕ ਲਈ ਬਾਲ ਆਉਣ ਸਾਰੀ ਮੁੰਡੇ ਨੇ, ਇਹ ਆਪਦਾ ਸ਼ੌਂਕ ਪੂਰਾ ਕਰ ਲੂ। ਉਹਨੇ ਮੈਂ ਪ੍ਰਸ਼ਾਦਾ ਪਾਣੀ ਛਕਦਾ ਗਰਮ ਗਰਮ ਕਰਕੇ। ਦਸ ਵੱਜ ਕੇ ਬਾਈ ਕੁ ਮਿੰਟਾਂ ਦਾ ਸਮਾਂ ਹੋ ਗਿਆ ਤੇ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਨੌਜਵਾਨ ਗੰਨੇ ਢੇੜਨ ਲੱਗ ਗਏ। ਕਾਲਾ ਕਹਿੰਦਾ ਮੂੰਹ ਮਿੱਠਾ ਕਰ ਲਈਏ, ਮੋਸ਼ਨ ਜਿਹਾ ਬਣਾ ਲਈਏ ਤੇ ਫਿਰ ਗੱਡੀ ਲਾਉਣੇ ਆ ਉੱਥੇ ਕਮਰੇ ਲਵੇ। ਤੇ ਇੱਧਰ ਬਾਬਾ ਡੈਕ, ਇਹ ਡੈਕ ਉਸ ਜ਼ਮਾਨੇ ਦਾ ਜਦੋਂ ਆਪਣੇ ਫੋਰਡ ਤੇ ਵੱਜਦਾ ਹੁੰਦਾ ਸੀਗਾ, ਇਹ ਉਦੋਂ ਦਾ ਘਰੇ ਆਪਣੇ ਸਾਂਭ ਕੇ ਰੱਖਿਆ ਹੋਇਆ ਤੇ ਇਹ ਚੱਲਦਾ ਸੋਹਣਾ। ਵਿੱਚ ਦੀ ਗੱਗੂ ਲੈ ਗਿਆ ਸੀ ਜਾ ਕੇ, ਕਹਿੰਦਾ ਮੈਂ ਆਸ਼ੇ ਤੇ ਲਾਉਣਾ ਸੀਗਾ, ਬਾਰਾਂ ਇੰਚੀ ਸਪੀਕਰ ਆ, ਵੱਡੇ ਆ, ਔਖੇ ਮਤਲਬ ਚੜ੍ਹਨਾ ਉਤਰਨਾ ਔਖਾ ਹੋ ਜਾਂਦਾ ਤੇ ਨਾਲੇ ਉਹ ਵੀ ਬੁਰੇ ਜਿਹੇ ਲੱਗਦੇ ਆਸ਼ੇ ਤੇ। ਤੇ ਉਦੋਂ ਮਨਪ੍ਰੀਤ ਕਹਿੰਦਾ ਡੈਕ ਵੱਡਾ ਲਵਾਉਣਾ ਗਾ, ਫਿਰ ਉਹ ਲੱਖੂ ਵਾਲਾ ਲਵਾ ਲਿਆ ਸੀਗਾ ਜਿਹੜਾ ਸਿੱਧੂ ਮੂਸੇ ਵਾਲੇ ਦੇ ਲੱਗਿਆ ਹੁੰਦਾ ਸੀ। ਸਿੱਧੂ ਮੂਸੇ ਵਾਲੇ ਦੇ ਨਾਨਕੇ ਆ ਉੱਥੇ ਮੂਲਾ ਸਿੰਘ ਵਾਲਾ ਜਾਂ ਮਾਨਸਾ ਜ਼ਿਲ੍ਹੇ 'ਚ ਹੀ ਆ। ਤੇ ਫਿਰ ਇਹ ਵਾਲੇ ਰਿਟਾਇਰ ਕਰਤੇ ਸੀਗੇ। ਚੱਲਦਾ ਸੋਹਣਾ ਹਲੇ ਵੀ ਇਹ ਵੱਜਦਾ ਵਧੀਆ, ਅੰਦਰ ਪਿਆ ਸੀ। ਗੱਡੀ ਵਾਲਿਆਂ ਵਾਲਾ ਕੰਮ ਹੋਇਆ ਪਿਆ, ਗੱਡੀਆਂ ਵਾਲੇ ਉਤਰੇ ਹੁੰਦੇ ਜਿਵੇਂ, ਤੇ ਸਮਾਨ ਇੱਧਰ ਚੱਕ ਲਿਆ ਉੱਧਰ ਰੱਖ ਲਿਆ ਕਦੇ। ਇਹ ਹੁਣ ਅੰਦਰ ਪੱਟਾ ਖੂਹੀ ਚੱਲੀ ਜਾਂਦੀ ਆ, ਤਾਂ ਕਰਕੇ ਹੀ ਹੁੰਦਾ ਰਹੂਗਾ ਖਾਸਾ ਚਿਰ। ਕੀ
ਤੀਹ ਤੀਹ ਹਜ਼ਾਰ ਦਾ ਉਹ ਲਵਾ ਲਿਆ ਸੀਗਾ।
ਤੇ ਫਿਰ ਉਹਦੇ ਤੇ ਮੈਂ ਖਰਚਾ ਕਰਕੇ ਰਾਜੀ ਨਹੀਂ, ਸਹੀ ਦੱਸਾਂ ਮੈਂ ਬਾਹਲੀ ਪੇਟੀ ਵੱਡੀ ਲਵਾ ਕੇ ਵੀ ਰਾਜੀ ਨਹੀਂ ਸੀਗਾ। ਉਹ ਕਿ ਪਿੱਛੇ ਦੇਖਣ 'ਚ ਥੋੜ੍ਹੀ ਜਿਹੀ ਹਲਕੀ ਜਿਹੀ ਦਿੱਕਤ ਆਉਂਦੀ ਹੈ, ਨੀਵਾਂ ਜਿਹਾ ਹੋ ਕੇ ਦੇਖਣਾ ਪੈਂਦਾ ਏ। ਤੇ ਇਹ ਪਾਸਿਆਂ ਵਾਲੇ ਸਪੀਕਰ ਸੀਗੇ, ਇਹਨਾਂ ਦੀ ਇਹ ਦਿੱਕਤ ਹੁੰਦੀ ਹੈ ਜੇ ਇਹ ਮਗਰਾਟਾਂ 'ਤੇ ਲਾਉਂਦੇ ਆਪਾਂ ਤੇ ਇਹਨਾਂ ਨਾਲ ਫਿਰ ਮਗਰਾਟ ਸ਼ੇਕ ਕਰਦੇ ਹਲਦੇ ਹੈਗੇ, ਉਹ ਦਿੱਕਤ ਜੀ ਆਉਂਦੀ ਸੀ ਕੁਛ, ਤਾਂ ਉਹਦੇ ਕਰਕੇ ਮੈਂ ਕਿਹਾ ਚੱਲ ਇਹਦਾ ਵੀ ਮਾਨਾ ਮਨਪ੍ਰੀਤ ਦਾ, ਮੈਂ ਕਿਹਾ ਚੱਲ ਉਹ ਲਵਾ ਲਾ ਭਾਈ। ਉਹ ਤਾਂ ਖੇਤ ਗਏ ਹੋਏ ਆ, ਘੋੜੇ ਉਹਨਾਂ ਰੇਸ ਨਹੀਂ, ਖੇਤ ਗਏ ਹੋਏ ਆ ਤਾਂ।
ਬਸ
ਦੇਖ ਲਾ ਵਾ।
ਜੱਗੀ ਬਾਰੇ ਜਾਣ ਕੇ ਸਟੇਟਸ ਨਹੀਂ ਲਾਉਂਦਾ।
ਕਬੂਤਰਾਂ ਵਾਸਤੇ ਕਬੂਤਰ ਆਉਂਦੇ ਤੇ ਮੁੰਡਾ ਬਈ ਬਹੁਤ ਤਗੜਾ ਇਹ ਤੇ ਰੇੜੀ ਇਹ ਜਮੀ ਦੋ ਮਿੰਟਾਂ 'ਚ ਹੀ ਲਾਹ ਦਿੰਦਾ, ਖਾਲੀ ਕਰ ਦਿੰਦਾ ਭਰੀ ਹੋਈ।
ਚੱਕ ਓਏ ਕਾਲਿਆ।
ਸਲਾਮ ਅਲੈਕਮ। ਲੈ।
ਠੀਕ ਹੈ, ਸ਼ੁਕਰੀਆ। ਮੰਮੀ ਨਹਿਰ 'ਚ ਪਾਣੀ ਦੇਖ ਕੇ ਆਉਣਾ ਚੰਗਾ। ਇੱਕ ਵੱਜ ਕੇ ਪੰਦਰਾਂ ਮਿੰਟਾਂ ਦਾ ਟਾਈਮ ਹੋ ਗਿਆ ਤੇ ਦਿਨ ਆ ਸ਼ਨੀਵਾਰ ਦਾ, ਤੇ ਸ਼ਨੀਵਾਰ ਨੂੰ ਦੁਪਹਿਰ 'ਚ ਆਪਣੀ ਪਾਣੀ ਦੀ ਵਾਰੀ ਹੁੰਦੀ ਆ। ਤੇ ਪਾਣੀ ਕਿੱਥੋਂ ਲੱਗਦਾ? ਪਾਣੀ ਲੱਗਦਾ ਭਾਖੜਾ ਨਹਿਰ ਤੋਂ। ਤੇ ਮੋਗੇ 'ਚ ਪਾਣੀ ਪੈਂਦਾ ਸੀ ਥੋੜਾ ਥੋੜਾ। ਮਨਪ੍ਰੀਤ ਤੇ ਆਪਣੇ ਵਾਲਾ ਸ਼ੋਰਾ ਤੇ ਪਾਪਾ ਗੇੜਾ ਮਾਰਨ ਆਏ ਸੀ, ਉਹ ਕਹਿੰਦੇ ਛੇਕ ਪੌੜੀਆਂ ਤੇ ਪਾਣੀ ਸੀ, ਬੋਰਖ ਜਿੰਨਾ ਪਾਣੀ ਉਦੋਂ ਜਾਂਦਾ ਸੀਗਾ।
ਆਪਣੇ ਖੇਤਾਂ 'ਚ ਉੱਥੇ ਜਿੱਥੇ ਬਾਰੀ ਲੱਗੀ ਜਾਂਦੀ ਆ। ਤੇ ਹੁਣ ਵੀ ਪੌੜੀਆਂ ਗਿਣਨ ਨਹੀਂ ਆਇਆ ਸੀ ਮੈਂ, ਜੇ ਪਾਣੀ ਵਧਿਆ ਹੋਇਆ ਤਾਂ ਬਾਰੀ ਲਾ ਦਾਂਗੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਉੱਥੇ ਹੀ ਇਹ ਕੰਮ ਸੱਤਵੀਂ ਦੇ ਪੈਰਾਂ 'ਚ ਆ ਪਾਣੀ। ਤੇ ਇੱਕ ਘੰਟਾ ਰਹਿੰਦਾ ਆਪਣੀ ਬਾਰੀ ਦਾ। ਤੇ ਹੁਣ ਜਾ ਕੇ ਸਲਾਹ ਕਰਦੇ ਲਾਉਣੀ ਹੋਈ ਬੋਰ ਕੇ ਜਿੰਨਾ ਪਾਣੀ ਤਾਂ ਜਾਈ ਜਾਂਦਾ, ਜੇ ਬਾਰੀ ਲਾਉਣੀ ਹੋਈ ਘਰੇ ਜਾਣਾ ਫਿਰ ਮੈਂ ਬਰਮਾ ਪਾਉਂਗਾ ਟਰੈਕਟਰ ਮਗਰ ਆਪਣਾ ਉਹੀ ਕ੍ਰਾਸ ਵਾਲਾ, ਤੇ ਫਿਰ ਆਪਦੇ ਖੇਤਾਂ ਨੂੰ ਰੁੜੇ ਚੱਲਾਂਗੇ। ਤੇ ਹੁਣ ਘਰੇ ਜਾ ਕੇ ਸਲਾਹ ਕਰਦੇ ਆਂਗੇ। ਤੇ ਵੈਸੇ ਪਾਣੀ ਲਾਇਆ ਨੂੰ ਥੋੜਾ ਦਿਨ ਹੀ ਹੋਇਆ ਵੀ ਆਏ ਆ, ਚੱਲ ਵੀ ਨਹਿਰ ਦਾ ਪਾਣੀ ਛੱਡਣ ਨੂੰ ਜੀ ਨਹੀਂ ਕਰਦਾ, ਤੇ ਲਾ ਲਾਂਗੇ।
ਟਰਾਲੀ ਨੰਬਰ ਵਨ ਟਰਾਲੀ।
ਚੱਲ ਤੂੰ ਜ਼ੋਰ ਨਹੀਂ ਲਾਉਂਦੀ, ਟੋਟਣ ਬਣਾਏਗੀ ਤਾਂ। ਹਾਂ ਚੱਲ ਚੱਲ ਚੱਲ, ਸ਼ਾਬਾਸ਼।
ਖਿੱਚ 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 ਖਿੱਚ।
ਵਾਹਿਗੁਰੂ। ਉਹ ਨਾ ਕੀ ਗਵਾਚ ਗਿਆ। ਤੇ ਜੇ ਜੱਕ ਜੀ ਜਾਂ ਬਾਰੀ ਦੀ ਭਾਪੇ ਨਾਲ ਸਲਾਹ ਕਰਨਾ ਕਿਵੇਂ ਕਰੀਏ, ਬਰਮੇ ਵਾਲਾ ਪਾਣੀ ਜਾਂ ਤਾਂ ਹੈ ਹੀ ਨਹੀਂ ਗਾ, ਉਹ ਗਵਾਂਢੀ ਲਾਈ ਜਾਂਦੇ ਆ, ਪੋਲਿਆ ਜਾਂ ਬੋਰ ਜੇ ਦਾ ਪਾਣੀ ਆਊ ਕਹਿੰਦੇ ਪਹਿਲਾਂ ਨਾਲੋਂ ਥੋੜੀ ਜਿਹੀ ਨਹਿਰ ਉੱਤਰ ਗਈ, ਤੇ ਇਹ ਨਾ ਹੋਵੇ ਜਦੋਂ ਆਪਾਂ ਖੇਤ ਜਾਈਏ ਹੋਰ ਵੀ ਥੱਲੇ ਵੱਜੇ। ਤੇ ਉਹ ਬੈਠੇ ਆ ਭਾਪੇ ਹੋਰੇ ਉੱਥੇ, ਸਲਾਹ ਜ਼ਰੂਰੀ ਆ। ਵਾਹਿਗੁਰੂ। ਬਠਿੰਡਾ ਹੀ ਬਠਿੰਡਾ, ਸਿੱਧਾ ਹੀ ਬਠਿੰਡਾ ਸਰਦੂਲਗੜ੍ਹ ਤੋਂ।
ਛੇ ਸੱਤ
ਕਿੰਨੇ ਬੱਠਲ ਹੋਣਗੇ?
ਛੇ ਸੱਤ।
ਆਹ ਹਾਂ।
ਹਾਂ।
ਬੱਲੇ।
ਆ ਜਾਓਗੇ।
ਆ ਜਾਗੇ।
ਚੈੱਕ ਕਰਤਾ ਕੜਾਈਆ ਸਾਫ, ਕਾਸ ਨੂੰ ਤੜਕਾ ਲੱਗ ਰਿਹਾ ਅੱਜ।
ਕਿਆ ਲੱਗਦਾ ਅੱਜ ਪੱਤ ਗੋਭੀ, ਬੰਦ ਗੋਭੀ ਤੇ ਭਾਈ ਮਟਰ
ਫੇਰ ਬੰਦ ਗੋਭੀ, ਆਹ ਮਟਰ ਤੇ ਇਹ ਸੁੱਕੀਆਂ ਸਬਜ਼ੀਆਂ ਅਸੀਂ ਬਈ ਬੜੇ ਚਾਅ ਨਾਲ ਖਾਂਦੇ ਆ।
ਵੀ ਕਿੱਥੇ ਘੁਸੜਦਾ।
ਚੈੱਕ ਹੁਣ ਬਣ ਜੂ ਗੱਲ ਤੇ ਓਕੇ ਆ ਰਿਪੋਰਟ ਮਾਲ। ਤੇ ਸਮਾਂ ਇਸ ਵਕਤ ਹੋ ਗਿਆ ਸਾਢੇ ਪੰਜ ਵਜੇ ਦਾ। ਉਹ ਕਮਰੇ 'ਚੋਂ ਅੱਜ ਤੋਂ ਇੱਕ ਚੋਂ ਹੋਰ ਇੱਟਾਂ ਪੱਟ ਕੇ ਇੱਧਰ ਚੱਕ ਕੇ ਰੱਖਤੀਆਂ ਤੇ ਡਲੀਆਂ ਡੱਪੇ ਸਾਫ਼ ਕਰਤੇ। ਤੇ ਪਾਣੀ ਦੀ ਵਾਰੀ ਆਪਣੀ ਅੱਜ ਨਹੀਂ ਲਾਉਣ ਗਏ। ਉਹ ਗੁਆਂਢੀਆਂ ਨੂੰ ਕਹਿਤਾ ਸੀ ਕਿ ਭਾਈ ਪਾਣੀ ਥੋੜ੍ਹਾ ਥੋੜ੍ਹਾ ਹੀ ਆ ਤੇ ਵੀ ਤੁਸੀਂ ਅਗਲੀ ਵਾਰੀ ਕਿਤੇ ਫੇਰ ਸਾਨੂੰ ਵਾਰੀ ਲਵਾ ਦਿਓ, ਪੰਜ ਘੰਟੇ ਆਪਣੀ ਵਾਰੀ ਹੁੰਦੀ ਆ। ਤੇ ਉਹ ਐਂ ਬਸ ਉਹ ਉਤਾ ਥੱਲਾ ਜਿਹਾ ਹੋ ਜਾਂਦਾ ਹੁੰਦਾ। ਖੈਰ ਅੱਜ ਇੱਥੇ ਹੀ ਆਪਣੇ ਬਲੌਗ ਦੀ ਸਮਾਪਤੀ ਆ। ਉਮੀਦ ਕਰਦੇ ਹਾਂ ਵਧੀਆ ਲੱਗੇ ਉਹ ਲਾਈਕ ਜ਼ਰੂਰ ਕਰ ਦਿਓ ਤੇ ਨਵੇਂ ਆਏ channel ਨੂੰ subscribe ਕਰ ਲਿਓ ਤੇ ਹੋ ਸਕਿਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਲਾਜ਼ਮੀ ਕਰ ਦਿਆ ਕਰੋ। ਸਾਫ਼ ਸੁਥਰੀ ਗੱਲਬਾਤ ਪਿੰਡਾਂ ਵਾਲੀ ਤੁਹਾਨੂੰ ਦਿਖਾਉਂਦੇ ਰਹਾਂਗੇ ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।